ED ਅਤੇ ED ਦੇ ਸਰਵਉੱਚ ਅਧਿਕਾਰੀਆਂ ਦਾ ਵੱਡਾ ਐਕਸ਼ਨ। ਪੰਜਾਬ ਦੇ ਦੋ ਨਾਮੀ ਗ੍ਰਾਮੀ ਚਿਹਰੇ ਰਡਾਰ ਤੇ ਆ ਗਏ ਨੇ ED ਅਤੇ ED ਦੇ ਸਰਵਉੱਚ ਅਧਿਕਾਰੀਆਂ ਦੇ। ਮਨੀ ਲਾਂਡਰਿੰਗ ਦੇ ਮਾਮਲੇ ਨੂੰ ਲੈ ਕੇ ਫਸ ਗਏ ਨੇ ਪੰਜਾਬ ਅਤੇ ਭਾਰਤ ਦੇ ਮਸ਼ਹੂਰ ਕ੍ਰਿਕਟ ਖਿਡਾਰੀ Yuvraj singh ਅਤੇ ਉਸ ਤੋਂ ਬਾਅਦ ਫਿਲਮੀ ਐਕਟਰ ਸੋਨੂੰ ਸੂਦ। ਸੋਨੂੰ ਸੂਦ ਤੋਂ ਇਲਾਵਾ ਰੌਬਿਨ ਉਥੱਪਾ ਵੀ ED ਦੇ ਰਡਾਰ ਤੇ ਆ ਗਏ ਨੇ। ਮਨੀ ਲਾਂਡਰਿੰਗ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। Yuvraj singh, ਸੋਨੂੰ ਸੂਦ ਅਤੇ ਰੌਬਿਨ ਉਥੱਪਾ ਨੂੰ ਲੈ ਕੇ ਇਹ ਤਿੰਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ED ਦੇ ਤਲਬ ਹੋਣਾ ਪਵੇਗਾ। ਵੱਡੇ ਪੱਧਰ ਤੇ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਉਹ ਪੈਸਾ ਆਇਆ ਕਿੱਥੋਂ, ਇਨਵੈਸਟਮੈਂਟ ਕਿਵੇਂ ਕੀਤਾ ਗਿਆ ਅਤੇ ਤੁਹਾਨੂੰ ਇਸ ਦੀ ਪਰਮਿਸ਼ਨ ਕਿਹਨੇ ਦਿੱਤੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਆਨਲਾਈਨ ਸੱਟੇਬਾਜ਼ੀ ਐਪ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ED ਨੇ ਸ਼ਿਕੰਜਾ ਹੋਰ ਕੱਸ ਦਿੱਤਾ ਹੈ। ਕ੍ਰਿਕਟ ਜਗਤ ਤੋਂ ਬਾਅਦ ਹੁਣ ਬਾਲੀਵੁੱਡ ਵੀ ED ਦੀ ਜਾਂਚ ਦੇ ਦਾਇਰੇ ਵਿੱਚ ਆ ਗਿਆ ਹੈ। ਸਾਬਕਾ ਕ੍ਰਿਕਟਰ Yuvraj singh, ਰੌਬਿਨ ਉਥੱਪਾ ਤੋਂ ਬਾਅਦ ਹੁਣ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੂੰ ਵੀ ਪੁੱਛਗਿੱਛ ਲਈ ਤਲਬ ਕੀਤਾ ਗਿਆ ਹੈ। ED ਨੇ ਇਸ ਮਾਮਲੇ ਵਿੱਚ ਕਈ ਵੱਡੀਆਂ ਹਸਤੀਆਂ ਨੂੰ ਸੰਮਨ ਜਾਰੀ ਕੀਤੇ ਨੇ। Yuvraj singh ਨੂੰ 23 ਸਤੰਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤਾ ਗਿਆ ਹੈ। ਸੋਨੂੰ ਸੂਦ ਨੂੰ 24 ਸਤੰਬਰ ਨੂੰ ਦਿੱਲੀ ਦੇ ਹੈੱਡਕੁਆਰਟਰ ਵਿੱਚ ਸੰਮਨ ਭੇਜਿਆ ਗਿਆ ਹੈ। ਰੌਬਿਨ ਉਥੱਪਾ ਦੇ ਕੋਲੋਂ 27, 22 ਸਤੰਬਰ ਨੂੰ ਵੱਡੇ ਪੈਮਾਨੇ ਤੇ ਪੁੱਛਗਿੱਛ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇਹ ਜਾਂਚ ਐਕਸ ਬੈਟ ਵਰਗੇ ਕਈ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਪਲੇਟਫਾਰਮਾਂ ਨਾਲ ਸੰਬੰਧਿਤ ਹੈ, ਜਿਨ੍ਹਾਂ ਤੇ ਵੱਡੇ ਪੱਧਰ ਤੇ ਮਨੀ ਲਾਂਡਰਿੰਗ, ਟੈਕਸ ਚੋਰੀ ਦੇ ਦੋਸ਼ ਹਨ। ED ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਮਸ਼ਹੂਰ ਹਸਤੀਆਂ ਨੇ ਇਹਨਾਂ ਐਪਸ ਨੂੰ ਪ੍ਰਮੋਟ ਕਰਨ ਲਈ ਕਿੰਨਾ ਪੈਸਾ ਲਿਆ, ਇਸ ਗੈਰ ਕਾਨੂੰਨੀ ਨੈਟਵਰਕ ਵਿੱਚ ਉਹਨਾਂ ਦੀ ਕੀ ਭੂਮਿਕਾ ਸੀ। ਹਾਲਾਂਕਿ ਭਾਰਤ ਸਰਕਾਰ ਵੱਲੋਂ ਇਸ ਸੱਟੇਬਾਜ਼ੀਆਂ ਦੀ ਐਪ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ, ਲੇਕਿਨ Yuvraj singh, ਫਿਲਮੀ ਐਕਟਰ ਸੋਨੂੰ ਸੂਦ, ਕ੍ਰਿਕਟ ਖਿਡਾਰੀ ਰੌਬਿਨ ਉਥੱਪਾ ਨੇ 2020 ਦੇ ਮੈਚਾਂ ਦੇ ਵਿੱਚ ਉਸ ਨੂੰ ਪ੍ਰਮੋਟ ਕੀਤਾ। ਹਾਲਾਂਕਿ ਭਾਰਤ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਪ੍ਰਮੋਟ ਨਾ ਕੀਤੀਆਂ ਜਾਣ ਫਿਲਮੀ ਐਕਟਰਾਂ ਵੱਲੋਂ ਅਤੇ ਖਾਸ ਕਰਕੇ ਖਿਡਾਰੀਆਂ ਵੱਲੋਂ, ਖਾਸ ਕਰਕੇ ਜਿਹੜੇ ਕ੍ਰਿਕਟ ਦੇ ਖਿਡਾਰੀ ਨੇ, ਲੇਕਿਨ ਇਸ ਦੇ ਬਾਵਜੂਦ ਵੀ ਆਪਣੇ ਕੰਮ ਤੋਂ ਬਾਜ਼ ਨਹੀਂ ਆਏ Yuvraj singh, ਰੌਬਿਨ ਉਥੱਪਾ ਅਤੇ ਸੋਨੂੰ ਸੂਦ। ਦੱਸਿਆ ਜਾ ਰਿਹਾ ਹੈ ਕਿ ਸਤੰਬਰ 23 ਨੂੰ ਯੁਵਰਾਜ ਦੇ ਕੋਲੋਂ, 24 ਨੂੰ ਸੋਨੂੰ ਸੂਦ ਕੋਲੋਂ ਅਤੇ 22 ਸਤੰਬਰ ਨੂੰ ਰੌਬਿਨ ਉਥੱਪਾ ਦੇ ਕੋਲੋਂ ਵੱਡੇ ਪੈਮਾਨੇ ਤੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹਨਾਂ ਵੱਲੋਂ ਇਹ ਆਨਲਾਈਨ ਸੱਟੇਬਾਜ਼ੀ ਨੂੰ ਪ੍ਰਮੋਟ ਕਰਨ ਲਈ ਕਿੰਨਾ ਪੈਸਾ ਲਿਆ ਗਿਆ? ਸੂਤਰਾਂ ਦੇ ਹੁਣ ਤੱਕ ਸਾਰੇ ਕੌਣ-ਕੌਣ ਜਾਂਚ ਦੇ ਦਾਇਰੇ ਵਿੱਚ ਆਏ ਹਨ। ਇਸ ਮਾਮਲੇ ਵਿੱਚ ਹੁਣ ਕਈ ਵੱਡੇ ਨਾਮ ਸਾਹਮਣੇ ਆਏ ਹਨ। Yuvraj singh ਤੋਂ ਇਲਾਵਾ ਰੌਬਿਨ ਉਥੱਪਾ, ਸੁਰੇਸ਼ ਰੈਨਾ, ਸ਼ਿਖਰ ਧਵਨ ਤੋਂ ਵੀ ਪਹਿਲਾਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਫਿਲਮੀ ਸਿਤਾਰਿਆਂ ਦੇ ਵਿੱਚ ਸੋਨੂੰ ਸੂਦ ਇਲਾਵਾ ਸਾਬਕਾ ਟੀਐਮਸੀ ਸੰਸਦ ਮੈਂਬਰ ਅਦਾਕਾਰ ਮਿਮੀ ਚੱਕਰਵਰਤੀ, ਬੰਗਾਲੀ ਅਦਾਕਾਰਾ ਅੰਕੂ ਹਾਜਰਾ ਤੋਂ ਵੀ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਅਦਾਕਾਰਾ ਉਰਵਸ਼ੀ ਰੌਤੇਲਾ, ਜਿਸ ਨੂੰ ਐਕਸ ਬੈਟ ਦੀ ਬ੍ਰਾਂਡ ਐਂਬੈਸਡਰ ਕਿਹਾ ਜਾਂਦਾ ਹੈ, ਨੂੰ ਵੀ ਤਲਬ ਕੀਤਾ ਗਿਆ, ਪਰ ਉਹ ਅਜੇ ਤੱਕ ਪੇਸ਼ ਨਹੀਂ ਹੋਏ। ਦੱਸਿਆ ਜਾ ਰਿਹਾ ਹੈ ਕਿ ਇੱਕ ਅੰਦਾਜ਼ੇ ਅਨੁਸਾਰ ਭਾਰਤ ਦਾ ਆਨਲਾਈਨ ਸੱਟੇਬਾਜ਼ੀ ਬਾਜ਼ਾਰ 100 ਬਿਲੀਅਨ ਅਮਰੀਕੀ ਡਾਲਰ ਤੋਂ ਵੱਧ ਦਾ ਹਰ ਸਾਲ 30 ਦੇ ਦਰ ਨਾਲ ਵਧ ਰਿਹਾ ਹੈ, ਯਾਨੀ ਕਿ 100 ਬਿਲੀਅਨ ਡਾਲਰ ਦਾ ਕਾਰੋਬਾਰ ਹੈ ਆਨਲਾਈਨ ਸੱਟੇਬਾਜ਼ੀ ਦਾ ਤੇ ਹਰ ਸਾਲ 30% ਵਧ ਰਿਹਾ ਹੈ। ED ਦਾ ਮੰਨਣਾ ਹੈ ਕਿ ਇਹ ਐਪਸ ਨਾ ਸਿਰਫ ਲੋਕਾਂ ਨੂੰ ਕਰੋੜਾਂ ਰੁਪਏ ਦੀ ਠੱਗੀ ਮਾਰ ਰਹੇ ਹਨ, ਬਲਕਿ ਦੇਸ਼ ਦੀ ਆਰਥਿਕਤਾ ਨੂੰ ਵੀ ਭਾਰੀ ਨੁਕਸਾਨ ਪਹੁੰਚਾ ਰਹੇ ਹਨ। ਇਹੀ ਕਾਰਨ ਹੈ ਕਿ ਸਰਕਾਰ ਅਤੇ ਜਾਂਚ ਏਜੰਸੀਆਂ ਉਹਨਾਂ ਤੇ ਕਾਰਵਾਈ ਕਰਨ ਲਈ ਪੂਰੀ ਤਰ੍ਹਾਂ ਐਕਸ਼ਨ ਮੋਡ ਵਿੱਚ ਹਨ। ਆਉਣ ਵਾਲੇ ਦਿਨਾਂ ਵਿੱਚ ਇਸ ਮਾਮਲੇ ਵਿੱਚ ਹੋਰ ਵੱਡੇ ਨਾਂ ਆਉਣ ਦੀ ਸੰਭਾਵਨਾ ਹੈ। ਯਾਨੀ ਕਿ ED ਵੱਲੋਂ ਜਿਹੜਾ ਆਪਣਾ ਡੰਗ ਤੇਜ਼ ਕਰ ਦਿੱਤਾ ਗਿਆ ਹੈ Yuvraj singh ਨੂੰ ਲੈ ਕੇ, ਰੌਬਿਨ ਉਥੱਪਾ ਅਤੇ ਫਿਲਮੀ ਅਦਾਕਾਰ ਸੋਨੂੰ ਸੂਦ ਨੂੰ ਲੈ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਕ੍ਰਿਕਟ ਖਿਡਾਰੀ ਅਤੇ ਫਿਲਮੀ ਸਿਤਾਰੇ ED ਦੀ ਰਡਾਰ ਤੇ ਹੋਣਗੇ, ਕਿਉਂਕਿ ਦੇਸ਼ ਨੂੰ ਆਰਥਿਕਤਾ ਦਾ ਬੜਾ ਵੱਡਾ ਝਟਕਾ ਲੱਗਦਾ ਹੈ ਜਦੋਂ ਆਨਲਾਈਨ ਤੇ ਲੋਕਾਂ ਦੇ ਪੈਸੇ ਮਾਰੇ ਜਾਂਦੇ ਨੇ, ਲੋਕਾਂ ਨੂੰ ਭੈੜੀ ਆਦਤ ਸੱਟੇਬਾਜ਼ੀ ਦੀ ਲਗਾਈ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਅਹਿਮ ਜਾਣਕਾਰੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ Yuvraj singh, ਸੋਨੂੰ ਸੂਦ ਅਤੇ ਰੌਬਿਨ ਉਥੱਪਾ ਤੋਂ ਇਲਾਵਾ ਹੋਰ ਕਈ ਫਿਲਮੀ ਸਿਤਾਰਿਆਂ ਅਤੇ ਕ੍ਰਿਕਟ ਖਿਡਾਰੀਆਂ ਉੱਤੇ ED ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।